ਪਤੀ ਅਤੇ ਪਤਨੀ ਦੇ ਵਿੱਚ ਪਈ ਦੂਰੀਆਂ ਦੀ ਕਹਾਣੀ ਲਾਸਟ ਤੱਕ ਜ਼ਰੂਰ ਸੁਣਨਾ। ਇੱਕ ਦਿਨ ਜਦੋਂ ਮੈਂ ਰਾਤ ਨੂੰ ਘਰੇ ਪਹੁੰਚਿਆ ਤਾਂ ਮੇਰੀ ਵਹੁਟੀ ਮੇਰੇ ਲਈ ਰੋਟੀ ਲੈ ਕੇ ਆਈ। ਮੈਂ ਉਸ ਦਾ ਹੱਥ ਆਪਣੇ ਹੱਥ ਵਿੱਚ ਲਿਆ ਅਤੇ ਕਿਹਾ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਉਹ ਚੁੱਪਚਾਪ ਰੋਟੀ ਖਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਕੁਝ ਦਰਦ ਜਿਹਾ ਸਾਫ਼ ਨਜ਼ਰ ਆ ਰਿਹਾ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕਿਵੇਂ ਕਹਾਂ, ਪਰ ਮੈਂ ਉਸ ਨੂੰ ਦੱਸਣਾ ਹੀ ਸੀ। ਮੈਂ ਬੜੀ ਸ਼ਾਂਤੀ ਨਾਲ ਉਸ ਨੂੰ ਕਿਹਾ ਕਿ ਮੈਨੂੰ ਤਲਾਕ ਚਾਹੀਦਾ ਹੈ। ਇੰਜ ਲੱਗਾ ਜਿਵੇਂ ਕਿ ਉਸ ਨੂੰ ਮੇਰੇ ਬੋਲਾਂ 'ਤੇ ਕੋਈ ਫਰਕ ਨਾ ਪਿਆ। ਉਸ ਨੇ ਮੈਨੂੰ ਪੁੱਛਿਆ, ਤਲਾਕ ਕਿਉਂ ਚਾਹੀਦਾ ਹੈ? ਮੈਂ ਉਸ ਦੇ ਸਵਾਲ ਨੂੰ ਅਣਸੁਣਿਆ ਜਿਹਾ ਕਰ ਦਿੱਤਾ ਅਤੇ ਫਿਰ ਉਸ ਨੂੰ ਗੁੱਸਾ ਆ ਗਿਆ। ਉਸ ਨੇ ਗਲਾਸ ਚੁੱਕਿਆ ਤੇ ਦੂਰ ਸੁੱਟਿਆ ਅਤੇ ਜ਼ੋਰ ਨਾਲ ਚਿੱਲਾ ਕੇ ਬੋਲੀ, ਤੂੰ ਇਨਸਾਨ ਨਹੀਂ ਹੈ। ਉਸ ਰਾਤ ਅਸੀਂ ਇੱਕ ਦੂਜੇ ਨਾਲ ਗੱਲ ਨਹੀਂ ਕੀਤੀ। ਉਹ ਪੂਰੀ ਰਾਤ ਰੋਂਦੀ ਰਹੀ। ਮੈਨੂੰ ਪਤਾ ਸੀ ਕਿ ਉਹ ਜਾਣਨਾ ਚਾਹੁੰਦੀ ਹੈ ਕਿ ਆਖਰ ਇਹੋ ਜਿਹਾ ਕੀ ਹੋ ਗਿਆ ਕਿ ਸਾਡਾ ਰਿਸ਼ਤਾ ਟੁੱਟਣ ਦੀ ਕਗਾਰ 'ਤੇ ਆ ਗਿਆ ਸੀ। ਪਰ ਮੇਰੇ ਲਈ ਉਸ ਦੇ ਸਵਾਲਾਂ ਦਾ ਜਵਾਬ ਦੇਣਾ ਨਾਮੁਮਕਿਨ ਜਿਹਾ ਸੀ। ਮੈਂ ਹੁਣ ਕਿਸੇ ਹੋਰ ਨਾਲ ਪਿਆਰ ਕਰਨ ਲੱਗਾ ਸੀ। ਰਮਨ ਨਾਮ ਸੀ ਉਸਦਾ। ਹੁਣ ਮੈਨੂੰ ਉਸ ਨਾਲ ਪਿਆਰ ਨਹੀਂ ਰਿਹਾ। ਮੈਂ ਉਸ ਨੂੰ ਉਸ ਦੇ ਇੰਨੇ ਸਾਲਾਂ ਦੇ ਪਿਆਰ ਦੀ ਸਜ਼ਾ ਦਿੱਤੀ ਸੀ। ਭਰੇ ਮਨ ਨਾਲ ਮੈਂ ਤਲਾਕ ਦੇ ਕਾਗਜ਼ ਤਿਆਰ ਕੀਤੇ। ਉਸ ਦੇ ਵਿੱਚ ਲਿਖਿਆ ਸੀ ਕਿ ਉਹ ਪੂਰਾ ਘਰ, ਕਾਰ ਅਤੇ ਕੰਪਨੀ ਦੇ 30% ਸ਼ੇਅਰ ਲੈ ਸਕਦੀ ਹੈ ਇਸ ਤਲਾਕ ਦੇ ਬਦਲੇ 'ਚ। ਪਰ ਉਸ ਨੇ ਉਹਨਾਂ ਕਾਗਜ਼ਾਤਾਂ ਨੂੰ ਦੇਖਿਆ ਅਤੇ ਚੁੱਕ ਕੇ ਟੁਕੜੇ-ਟੁਕੜੇ ਕਰ ਦਿੱਤੇ। ਉਹ ਜਨਾਨੀ ਜਿਸ ਨੇ ਮੇਰੇ ਨਾਲ ਆਪਣੇ ਜੀਵਨ ਦੇ 10 ਸਾਲ ਬਿਤਾਏ, ਅੱਜ ਮੇਰੇ ਲਈ ਅਣਜਾਣ ਜਿਹੀ ਹੋ ਚੁੱਕੀ ਸੀ। ਹੁਣ ਮੈਂ ਕੀ ਕਰ ਸਕਦਾ ਸੀ? ਜੋ ਹੋ ਚੁੱਕਿਆ ਹੁਣ ਬਦਲ ਤਾਂ ਨਹੀਂ ਸਕਦਾ, ਕਿਉਂਕਿ ਮੈਂ ਕਿਸੇ ਹੋਰ ਨਾਲ ਆਪਣੀ ਵਹੁਟੀ ਤੋਂ ਵੱਧ ਪਿਆਰ ਕਰਦਾ ਸੀ। ਆਖਿਰਕਾਰ ਉਸ ਦੇ ਸਬਰ ਦਾ ਬੰਨ੍ਹ ਟੁੱਟਿਆ ਅਤੇ ਉਹ ਫੁੱਟ-ਫੁੱਟ ਕੇ ਮੇਰੇ ਸਾਹਮਣੇ ਰੋਣ ਲੱਗੀ। ਮੇਰੇ ਲਈ ਉਸ ਦਾ ਰੋਣਾ ਇੱਕ ਤਰ੍ਹਾਂ ਨਾਲ ਉਸ ਦੀ ਰਿਹਾਈ ਦੀ ਤਰ੍ਹਾਂ ਸੀ। ਤਲਾਕ ਦੀ ਇਹ ਗੱਲ ਜੋ ਕਈ ਦਿਨਾਂ ਤੋਂ ਮੈਨੂੰ ਪਰੇਸ਼ਾਨ ਕਰ ਰਹੀ ਸੀ, ਹੁਣ ਬਿਲਕੁਲ ਸਾਫ਼ ਹੋ ਚੁੱਕੀ ਸੀ। ਅਗਲੇ ਦਿਨ ਮੈਂ ਘਰ ਕਾਫ਼ੀ ਲੇਟ ਆਇਆ ਸੀ। ਮੈਂ ਵੇਖਿਆ ਉਹ ਟੇਬਲ 'ਤੇ ਬੈਠ ਕੇ ਕੁਝ ਲਿਖ ਰਹੀ ਸੀ। ਮੈਂ ਰਾਤ ਦੀ ਰੋਟੀ ਖਾਧੇ ਬਿਨਾਂ ਕਮਰੇ 'ਚ ਜਾ ਕੇ ਸੌਂ ਗਿਆ, ਕਿਉਂਕਿ ਰਮਨ ਦੇ ਨਾਲ ਪੂਰਾ ਦਿਨ ਰਹਿਣ ਅਤੇ ਕਈ ਜਗ੍ਹਾ ਘੁੰਮਣ ਤੋਂ ਬਾਅਦ ਮੈਂ ਥੱਕ ਗਿਆ ਸੀ। ਉਹ ਸ਼ਾਇਦ ਰਾਤ ਨੂੰ ਉਸ ਟੇਬਲ 'ਤੇ ਲਿਖਦੇ-ਲਿਖਦੇ ਸੌਂ ਗਈ ਸੀ।
ਸਵੇਰੇ ਉਸਨੇ ਤਲਾਕ ਦੇਣ ਵਾਲੀ ਸ਼ਰਤ ਦੱਸੀ। ਉਹ ਮੇਰੇ ਤੋਂ ਕੁਝ ਵੀ ਲੈਣਾ ਨਹੀਂ ਚਾਹੁੰਦੀ ਸੀ, ਪਰ ਉਸਨੇ ਤਲਾਕ ਤੋਂ ਪਹਿਲਾਂ ਇੱਕ ਮਹੀਨੇ ਦਾ ਵਕਤ ਮੰਗਿਆ। ਉਸਨੇ ਬੇਨਤੀ ਕੀਤੀ ਕਿ ਇਸ ਇੱਕ ਮਹੀਨੇ 'ਚ ਆਪਾਂ ਦੋਵੇਂ ਪਹਿਲਾਂ ਵਾਂਗ ਰਹੀਏ, ਜਿੰਨਾ ਵੀ ਹੋ ਸਕੇ, ਕਿਉਂਕਿ ਆਉਣ ਵਾਲੇ ਇੱਕ ਮਹੀਨੇ 'ਚ ਆਪਣੇ ਮੁੰਡੇ ਦੇ ਪੇਪਰ ਹਨ। ਉਹ ਨਹੀਂ ਚਾਹੁੰਦੀ ਸੀ ਕਿ ਸਾਡੇ ਟੁੱਟੇ ਹੋਏ ਰਿਸ਼ਤੇ ਦਾ ਉਸਦੇ ਬੱਚੇ ਦੀ ਪੜ੍ਹਾਈ 'ਤੇ ਅਸਰ ਪਵੇ। ਮੈਨੂੰ ਵੀ ਇਹ ਠੀਕ ਲੱਗਾ, ਪਰ ਉਹ ਕੁਝ ਹੋਰ ਵੀ ਚਾਹੁੰਦੀ ਸੀ। ਜਿਵੇਂ ਕਿ ਵਿਆਹ ਦੇ ਦਿਨ ਮੈਂ ਉਸਨੂੰ ਚੁੱਕ ਕੇ ਕਮਰੇ ਤੱਕ ਲੈ ਗਿਆ ਸੀ, ਤੇ ਉਵੇਂ ਹੀ ਹਰ ਰੋਜ਼ ਕਮਰੇ 'ਚੋਂ ਮੈਂ ਉਸਨੂੰ ਚੁੱਕ ਕੇ ਬਾਹਰ ਵਾਲੇ ਗੇਟ ਤੱਕ ਲੈ ਜਾਵਾਂ। ਮੈਨੂੰ ਲੱਗਿਆ ਇਹ ਉਸਦਾ ਪਾਗਲਪਨ ਹੈ, ਪਰ ਇਹਨਾਂ ਆਖਰੀ ਦਿਨਾਂ ਨੂੰ ਥੋੜ੍ਹਾ ਚੰਗਾ ਬਣਾਉਣ ਲਈ ਮੈਂ ਉਸਦੀ ਇਹ ਸ਼ਰਤ ਮੰਨ ਲਈ। ਮੈਂ ਰਮਨ ਨੂੰ ਆਪਣੀ ਵਹੁਟੀ ਦੀਆਂ ਸਾਰੀਆਂ ਸ਼ਰਤਾਂ ਦੱਸੀਆਂ। ਉਹ ਹੱਸਣ ਲੱਗੀ। ਉਸਨੂੰ ਲੱਗਿਆ ਮੇਰੀ ਵਹੁਟੀ ਕਿੰਨੇ ਵੀ ਤਰੀਕੇ ਅਪਣਾ ਲਵੇ, ਪਰ ਮੈਂ ਇਹ ਤਲਾਕ ਕਰਵਾ ਕੇ ਹੀ ਰਹਾਂਗੀ। ਤੇ ਇਸ ਦੌਰਾਨ ਮੈਂ ਤੇ ਮੇਰੀ ਵਹੁਟੀ ਕਿਸੇ ਨਾਲ ਵੀ ਨਹੀਂ ਮਿਲੇ। ਪਰ ਉਸ ਦਿਨ ਜਦੋਂ ਮੈਂ ਪਹਿਲੀ ਵਾਰ ਉਸਨੂੰ ਚੁੱਕ ਕੇ ਗੇਟ ਤੱਕ ਲੈ ਗਿਆ ਤਾਂ ਅਸੀਂ ਦੋਵੇਂ ਬੜਾ ਅਜੀਬ ਮਹਿਸੂਸ ਕਰ ਰਹੇ ਸੀ। ਪਿੱਛੋਂ ਸਾਡਾ ਮੁੰਡਾ ਵੀ ਖਿਲਖਿਲਾ ਕੇ ਖੁਸ਼ ਹੋ ਰਿਹਾ ਸੀ। ਅਗਲੇ ਦਿਨ ਇਹ ਕੰਮ ਥੋੜ੍ਹਾ ਹੋਰ ਸੌਖਾ ਹੋ ਗਿਆ ਸੀ। ਉਹ ਮੇਰੇ ਸੀਨੇ ਨਾਲ ਲੱਗੀ ਸੀ ਤੇ ਮੈਨੂੰ ਉਸਦੀ ਖੁਸ਼ਬੂ ਮਹਿਸੂਸ ਹੋ ਰਹੀ ਸੀ। ਇੰਜ ਲੱਗ ਰਿਹਾ ਸੀ ਜਿਵੇਂ ਕਈ ਦਿਨਾਂ ਬਾਅਦ ਮੈਨੂੰ ਇਹ ਖੁਸ਼ਬੂ ਮਿਲ ਰਹੀ ਸੀ, ਜਾਂ ਫਿਰ ਕਈ ਦਿਨਾਂ ਤੋਂ ਮੈਂ ਉਸਦੇ ਪਿਆਰ ਨੂੰ ਮਹਿਸੂਸ ਨਹੀਂ ਕੀਤਾ। ਪਹਿਲਾਂ ਵਾਂਗ ਹੁਣ ਉਸਦੇ ਚਿਹਰੇ 'ਤੇ ਉਹ ਨੂਰ ਨਹੀਂ ਸੀ ਅਤੇ ਚਿਹਰੇ 'ਤੇ ਵੀ ਕੁਝ ਹਲਕੀਆਂ ਝੁਰੜੀਆਂ ਨਜ਼ਰ ਆ ਰਹੀਆਂ ਸੀ ਅਤੇ ਵਾਲ ਵੀ ਚਿੱਟੇ ਹੋਣ ਲੱਗ ਪਏ ਸੀ। ਇਹ ਉਹੀ ਜਨਾਨੀ ਸੀ ਜਿਸ ਨੇ ਆਪਣੇ ਜੀਵਨ ਦੇ 10 ਸਾਲ ਮੈਥੋਂ ਵਾਰੇ ਸੀ। ਚੌਥੇ ਦਿਨ ਜਦ ਮੈਂ ਉਸਨੂੰ ਚੁੱਕਿਆ ਤਾਂ ਉਹ ਪੁਰਾਣੀਆਂ ਯਾਦਾਂ ਲੋਟ ਆਈਆਂ ਸੀ। ਪੰਜਵੇਂ ਅਤੇ ਛੇਵੇਂ ਦਿਨ ਉਹ ਪੁਰਾਣਾ ਪਿਆਰ ਫਿਰ ਤੋਂ ਜਾਗਣ ਲੱਗਾ। ਮੈਂ ਰਮਨ ਨੂੰ ਇਸ ਬਾਰੇ ਕੁਝ ਨਹੀਂ ਦੱਸਿਆ ਸੀ। ਹੁਣ ਉਸਨੂੰ ਚੁੱਕਣਾ ਹੋਰ ਵੀ ਸੌਖਾ ਹੋ ਗਿਆ ਸੀ। ਸ਼ਾਇਦ ਹਰ ਰੋਜ਼ ਇਹ ਸਭ ਕਰਨ ਦਾ ਮੈਂ ਆਦੀ ਹੋ ਗਿਆ ਸੀ। ਇੱਕ ਦਿਨ ਉਹ ਆਪਣੀ ਪਸੰਦ ਦਾ ਸੂਟ ਕੱਢ ਰਹੀ ਸੀ, ਪਰ ਕੁਝ ਖਾਸ ਮਿਲਿਆ ਨਹੀਂ। ਉਸਨੇ ਸਾਹ ਭਰਦੇ ਹੋਏ ਕਿਹਾ ਕਿ ਉਸਦੇ ਸਾਰੇ ਲੀੜੇ ਖੁੱਲ੍ਹੇ ਹੋ ਗਏ ਨੇ। ਤਦ ਮੈਨੂੰ ਪਤਾ ਲੱਗਾ ਕਿ ਉਹ ਕਾਫ਼ੀ ਪਤਲੀ ਹੋ ਗਈ ਹੈ ਅਤੇ ਇਸ ਕਰਕੇ ਹੀ ਮੈਂ ਉਸਨੂੰ ਬੜੀ ਆਸਾਨੀ ਨਾਲ ਚੁੱਕ ਲੈਂਦਾ ਹਾਂ। ਮੇਰੇ ਦਿਲ ਨੂੰ ਇੱਕ ਝਟਕਾ ਜਿਹਾ ਲੱਗਾ। ਉਸਨੇ ਆਪਣੇ ਦਿਲ ਦਾ ਬਹੁਤ ਸਾਰਾ ਦਰਦ ਲੁਕਾ ਕੇ ਰੱਖਿਆ ਸੀ। ਪਤਾ ਨਹੀਂ ਕਿਉਂ ਮੈਂ ਅੱਗੇ ਵਧਿਆ ਅਤੇ ਉਸਦੇ ਸਿਰ ਨੂੰ ਛੂਹ ਕੇ ਦੇਖਿਆ।
ਅਚਾਨਕ ਸਾਡਾ ਮੁੰਡਾ ਆ ਗਿਆ ਅਤੇ ਬੋਲਿਆ, "ਪਾਪਾ, ਮੰਮੀ ਨੂੰ ਚੁੱਕ ਕੇ ਬਾਹਰ ਜਾਣ ਦਾ ਵਕਤ ਹੋ ਗਿਆ।" ਉਸ ਦੇ ਲਈ ਆਪਣੇ ਪਾਪਾ ਦਾ ਮੰਮੀ ਨੂੰ ਚੁੱਕ ਕੇ ਲੈ ਕੇ ਜਾਂਦੇ ਹੋਏ ਦੇਖਣਾ ਬਹੁਤ ਖੁਸ਼ੀ ਦਿੰਦਾ ਸੀ। ਮੇਰੀ ਵਹੁਟੀ ਨੇ ਆਪਣੇ ਬੱਚੇ ਨੂੰ ਬੁਲਾਇਆ ਅਤੇ ਜ਼ੋਰ ਨਾਲ ਉਸ ਨੂੰ ਗਲੇ ਲਾ ਲਿਆ। ਮੈਂ ਆਪਣਾ ਮੂੰਹ ਦੂਜੇ ਪਾਸੇ ਘੁਮਾ ਲਿਆ। ਮੈਨੂੰ ਲੱਗਿਆ ਕਿਤੇ ਮੈਂ ਆਪਣਾ ਇਰਾਦਾ ਨਾ ਬਦਲ ਲਵਾਂ। ਮੈਂ ਆਪਣੀ ਵਹੁਟੀ ਨੂੰ ਰੋਜ਼ ਵਾਂਗ ਚੁੱਕਿਆ ਅਤੇ ਕਮਰੇ ਤੋਂ ਹੁੰਦੇ ਹੋਏ ਹਾਲ ਤੱਕ ਲੈ ਆਇਆ। ਉਸ ਨੇ ਪਿਆਰ ਨਾਲ ਆਪਣੇ ਦੋਵੇਂ ਹੱਥ ਮੇਰੀ ਧੌਣ ਦੇ ਆਲੇ-ਦੁਆਲੇ ਰੱਖ ਲਏ। ਮੈਂ ਵੀ ਉਸ ਨੂੰ ਆਸਾਨੀ ਨਾਲ ਚੁੱਕ ਲਿਆ ਸੀ, ਪਰ ਉਸ ਦਾ ਇੰਨਾ ਘੱਟ ਭਾਰ ਮੈਨੂੰ ਪਰੇਸ਼ਾਨ ਕਰ ਰਿਹਾ ਸੀ। ਮਹੀਨੇ ਦੇ ਆਖ਼ਰੀ ਦਿਨ, ਜਦ ਮੈਂ ਉਸ ਨੂੰ ਚੁੱਕਿਆ, ਮੇਰੇ ਲਈ ਇੱਕ ਕਦਮ ਵੀ ਚੱਲ ਪਾਉਣਾ ਮੁਸ਼ਕਿਲ ਹੋ ਰਿਹਾ ਸੀ। ਸਾਡਾ ਮੁੰਡਾ ਸਕੂਲ ਜਾ ਚੁੱਕਿਆ ਸੀ। ਮੈਂ ਆਪਣੀ ਕਾਰ 'ਤੇ ਆਫ਼ਿਸ ਗਿਆ। ਮੈਨੂੰ ਡਰ ਸੀ ਕਿ ਹੁਣ ਇੱਕ ਪਲ ਦੀ ਵੀ ਦੇਰੀ ਮੇਰਾ ਇਰਾਦਾ ਨਾ ਬਦਲ ਦੇਵੇ। ਮੈਂ ਛੇਤੀ ਜਿਹੀ ਉੱਤੇ ਗਿਆ ਅਤੇ ਰਮਨ ਨੇ ਦਰਵਾਜ਼ਾ ਖੋਲ੍ਹਿਆ ਅਤੇ ਮੈਂ ਉਸ ਨੂੰ ਕਿਹਾ, "ਰਮਨ, ਹੁਣ ਮੈਂ ਆਪਣੀ ਵਹੁਟੀ ਨੂੰ ਤਲਾਕ ਨਹੀਂ ਦੇਣਾ।" ਉਸ ਨੇ ਮੈਨੂੰ ਦੇਖਿਆ ਅਤੇ ਮੇਰੇ ਸਿਰ 'ਤੇ ਹੱਥ ਫੇਰ ਕੇ ਕਿਹਾ, "ਤੈਨੂੰ ਕਿਤੇ ਬੁਖ਼ਾਰ ਤਾਂ ਨਹੀਂ?" ਮੈਂ ਉਸ ਦਾ ਹੱਥ ਹਟਾਇਆ ਤੇ ਕਿਹਾ, "ਮਾਫ਼ ਕਰੀਂ ਰਮਨ, ਹੁਣ ਮੈਨੂੰ ਆਪਣੀ ਵਹੁਟੀ ਤੋਂ ਤਲਾਕ ਨਹੀਂ ਚਾਹੀਦਾ।" ਸਾਡੀ ਵਿਆਹੁਤਾ ਜ਼ਿੰਦਗੀ ਸ਼ਾਇਦ ਸਾਡੇ ਦੋਵਾਂ ਦੇ ਧਿਆਨ ਨਾ ਦੇਣ ਦੀ ਵਜ੍ਹਾ ਤੋਂ ਬੋਰਿੰਗ ਹੋ ਗਈ ਸੀ, ਪਰ ਇਹਦਾ ਮਤਲਬ ਇਹ ਕਦੇ ਵੀ ਨਹੀਂ ਸੀ ਇਹ ਅਸੀਂ ਇੱਕ ਦੂਜੇ ਨੂੰ ਪਿਆਰ ਨਹੀਂ ਕਰਦੇ। ਹੁਣ ਮੈਨੂੰ ਅਹਿਸਾਸ ਹੋਇਆ ਹੈ ਕਿ ਜਿਸ ਦਿਨ ਮੈਂ ਉਸ ਨੂੰ ਵਿਆਹ ਕੇ ਆਪਣੇ ਘਰ ਲੈ ਕੇ ਆਇਆ ਸੀ, ਉਸ ਦਿਨ ਤੋਂ ਜੀਵਨ ਦੇ ਆਖ਼ਰੀ ਦਿਨ ਤੱਕ ਮੈਨੂੰ ਉਸ ਦਾ ਸਾਥ ਦੇਣਾ ਹੈ। ਰਮਨ ਦੇ ਹੋਸ਼ ਉੱਡ ਗਏ। ਉਸ ਨੇ ਮੇਰੇ ਮੂੰਹ 'ਤੇ ਇੱਕ ਜ਼ੋਰਦਾਰ ਚਪੇੜ ਮਾਰੀ। ਉਹ ਰੋਣ ਲੱਗੀ ਅਤੇ ਗੇਟ ਅੰਦਰੋਂ ਬੰਦ ਕਰ ਲਿਆ। ਮੈਂ ਪੌੜੀਆਂ ਤੋਂ ਥੱਲੇ ਉਤਰਿਆ ਅਤੇ ਆ ਕੇ ਆਪਣੀ ਗੱਡੀ 'ਚ ਬੈਠ ਗਿਆ। ਅੱਗੇ ਇੱਕ ਫੁੱਲਾਂ ਵਾਲੇ ਦੀ ਦੁਕਾਨ 'ਤੇ ਰੁਕਿਆ ਅਤੇ ਆਪਣੀ ਪਿਆਰੀ ਵਹੁਟੀ ਦੇ ਲਈ ਇੱਕ ਸੋਹਣਾ ਜਿਹਾ ਗੁਲਦਸਤਾ ਲਿਆ। ਦੁਕਾਨਦਾਰ ਨੇ ਪੁੱਛਿਆ, "ਇਸ ਉੱਤੇ ਕੀ ਲਿਖਣਾ ਹੈ?" ਮੈਂ ਮੁਸਕਰਾਉਂਦੇ ਹੋਏ ਬੋਲਿਆ, "ਮੈਂ ਤੈਨੂੰ ਜ਼ਿੰਦਗੀ ਦੇ ਆਖ਼ਰੀ ਦਿਨ ਤੱਕ ਇੰਜ ਹੀ ਪਿਆਰ ਕਰਦਾ ਰਹਾਂਗਾ।" ਮੇਰੀ ਵਹੁਟੀ। ਉਸ ਸ਼ਾਮ ਮੈਂ ਆਪਣੇ ਘਰ ਹੱਥਾਂ 'ਚ ਗੁਲਦਸਤਾ ਲਈ ਪਹੁੰਚਿਆ। ਮੇਰੇ ਚਿਹਰੇ 'ਤੇ ਮੁਸਕਾਨ ਸੀ। ਮੈਂ ਉੱਤੇ ਆਪਣੇ ਕਮਰੇ ਦੀ ਤਰਫ਼ ਭੱਜ ਕੇ ਗਿਆ।
ਪਰ ਤਦ ਤੱਕ ਉਹ ਮੈਨੂੰ ਛੱਡ ਕੇ ਇਸ ਦੁਨੀਆ ਤੋਂ ਜਾ ਚੁੱਕੀ ਸੀ, ਹਮੇਸ਼ਾ ਦੇ ਲਈ। ਉਹ ਕਈ ਮਹੀਨਿਆਂ ਤੋਂ ਕੈਂਸਰ ਦੇ ਨਾਲ ਲੜ ਰਹੀ ਸੀ, ਪਰ ਮੈਂ ਰਮਨ ਦੇ ਨਾਲ ਇੰਨਾ ਖੋਇਆ ਹੋਇਆ ਸੀ ਕਿ ਕਦੇ ਧਿਆਨ ਹੀ ਨਹੀਂ ਦਿੱਤਾ। ਉਸ ਨੂੰ ਪਤਾ ਸੀ ਕਿ ਉਹ ਸਾਨੂੰ ਛੱਡ ਕੇ ਜਾਣ ਵਾਲੀ ਹੈ, ਇਸੇ ਲਈ ਉਹ ਮੈਨੂੰ ਅਤੇ ਸਾਡੇ ਮੁੰਡੇ ਦੇ ਰਿਸ਼ਤੇ ਨੂੰ ਟੁੱਟਣ ਤੋਂ ਬਚਾਉਣਾ ਚਾਹੁੰਦੀ ਸੀ। ਮੈਂ ਉਸ ਨੂੰ ਤਲਾਕ ਦੇਣਾ ਚਾਹੁੰਦਾ ਸੀ, ਪਰ ਫਿਰ ਵੀ ਉਸ ਨੇ ਮੈਨੂੰ ਆਪਣੇ ਮੁੰਡੇ ਦੀ ਨਜ਼ਰਾਂ 'ਚ ਇੱਕ ਪਿਆਰਾ ਪਤੀ ਅਤੇ ਪਿਤਾ ਬਣਾ ਦਿੱਤਾ ਸੀ। ਜ਼ਿੰਦਗੀ ਦੀਆਂ ਛੋਟੀਆਂ-ਛੋਟੀਆਂ ਗੱਲਾਂ ਰਿਸ਼ਤਿਆਂ 'ਚ ਬਹੁਤ ਮਹੱਤਵ ਰੱਖਦੀਆਂ ਹਨ। ਵੱਡਾ ਘਰ, ਵੱਡੀ ਗੱਡੀ ਅਤੇ ਬੈਂਕ ਬੈਲੈਂਸ ਖੁਸ਼ੀਆਂ ਦਾ ਹਿੱਸਾ ਜ਼ਰੂਰ ਬਣ ਸਕਦੇ ਹਨ, ਪਰ ਆਪਣਿਆਂ ਤੋਂ ਬਿਨਾਂ ਨਹੀਂ। ਇਹਨਾਂ ਦੀ ਕੋਈ ਕੀਮਤ ਨਹੀਂ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਦੇ ਰਾਹੀਂ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।